ਬੋਡੀ ਲੈ ਬੋਡੀ, ਉਹ ਸਾਲਾ।
ਉਹਨਾਂ ਨੇ ਮੇਰੇ ਨਾਲ ਵੀ ਚਿੱਟੀ ਆਈ ਹੋਈ ਹੈ। ਮੇਰੇ ਵੀ ਸਾਡੇ ਵਿੱਚ ਤਾਂ ਹੋਏਗਾ।
ਗੁੱਡ।
ਬੋਲੇ ਨਹੀਂ ਸੰਭਾਲੀ।
ਅਰੋੜਾ ਜੀ, ਨੰਦੀਪਾਲ ਜੀ, ਖੁਸ਼ਵੀਰ ਜੀ, ਇਸ ਨਗਰ ਦੇ ਸਾਰੇ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਛੋਟੇ ਵੀਰ, ਨੌਜਵਾਨ ਸਾਥੀ, ਫਤਿਹ ਦੀ ਸਾਂਝ ਪਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਨੂੰ ਬੜੀ ਖੁਸ਼ੀ ਹੋਈ, ਪਿੰਡ ਚਨਾਲੋ ਦੇ ਵਿੱਚ ਮੇਰੇ ਸਾਰੇ ਨੌਜਵਾਨ ਵੀਰਾਂ ਨੇ ਰਲ ਕੇ ਇਲਾਕੇ ਦੇ ਪਿੰਡ ਦੇ ਸਹਿਯੋਗ ਨਾਲ ਸ਼ੇਰ ਏ ਪੰਜਾਬ ਸਪੋਰਟਸ ਕਲੱਬ ਪਿੰਡ ਚਨਾਲੋ ਵੱਲੋਂ7A ਸਾਈਡ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਗੁਰੂ ਸਾਹਿਬ ਨੇ ਉਦਮ ਬਖਸ਼ਿਆ, ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ। ਇਹ ਉਪਰਾਲੇ ਹੋਣੇ ਅੱਜ ਸਮੇਂ ਦੀ ਮੁੱਖ ਲੋੜ ਹੈ। ਜਦੋਂ ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪੈ ਰਹੀ ਹੈ, ਉਹਨਾਂ ਨੂੰ ਸਹੀ ਸੇਧ ਦੇਣ ਲਈ, ਆਪਣੇ ਸਿਹਤ ਲਈ ਜਾਗਰੂਕ ਕਰਨ ਲਈ, ਇੱਕ ਚੰਗੇ ਇਨਸਾਨ ਬਣਨ ਲਈ, ਬੱਚਿਆਂ ਨੂੰ, ਨੌਜਵਾਨਾਂ ਨੂੰ ਗਰਾਊਂਡ ਨਾਲ ਜੋੜਨ ਲਈ ਅਜਿਹੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਨੇ, ਸਮੇਂ ਦੀ ਮੁੱਖ ਲੋੜ ਹੈ। ਸਾਡੇ ਵੀਰ ਹਰੇਕ ਸਾਲ ਇਹ ਟੂਰਨਾਮੈਂਟ ਕਰਵਾਉਂਦੇ ਨੇ, ਬੜੀ ਖੁਸ਼ੀ ਦੀ ਗੱਲ ਹੈ, ਵਧਾਈ ਦੇ ਪਾਤਰ ਨੇ। ਅਜਿਹੇ ਟੂਰਨਾਮੈਂਟਾਂ ਨੂੰ ਜਿੰਨੇ ਵੀ ਸਮਾਜ ਸੇਵੀ, ਪੋਲੀਟੀਕਲ ਜਾਂ ਜਿੰਨੇ ਵੀ ਆਪਣੇ ਲੋਕਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਅੱਗੇ ਆ ਕੇ ਨੌਜਵਾਨ ਵੀਰਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਉਸੇ ਹਿੱਸੇ ਵਜੋਂ ਮੈਂ ਆਪਣੇ ਵੱਲੋਂ 7100 ਰੁਪਈਆ ਮਾਇਕ ਸਹਾਇਤਾ ਵੀ ਦਿੰਦਾ ਇਸ ਸਪੋਰਟਸ ਕਲੱਬ ਨੂੰ। ਇਹਨਾਂ ਸ਼ਬਦਾਂ ਦੇ ਨਾਲ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਂ ਹੈ ਤੁਹਾਡਾ?
ਜਸਮਨਪ੍ਰੀਤ ਸਿੰਘ।
ਜਿਹੜਾ ਤੁਸੀਂ ਗੋਲ ਕਰਿਆ ਏ, ਲਾਸਟ ਗੋਲ, ਕਿੰਨਾ ਕੁ ਪ੍ਰੈਸ਼ਰ ਹੁੰਦਾ ਹੈ ਦਿਮਾਗ ਤੇ?
ਬਹੁਤ ਪ੍ਰੈਸ਼ਰ ਹੁੰਦਾ ਹੈ।
ਕਿੰਨਾ ਕੁ?
ਬਹੁਤ।
2-2.5 ਕੁਇੰਟਲ, 10 ਕੁਇੰਟਲ?
ਨਹੀਂ, ਨਹੀਂ।
ਕਿੰਨਾ ਕੁ ਪ੍ਰੈਸ਼ਰ ਹੁੰਦਾ ਹੈ?
ਬਹੁਤ ਹੁੰਦਾ ਪ੍ਰੈਸ਼ਰ ਜੀ।
ਅੱਛਾ, ਹੁਣ ਤਾਂ ਵਿਨਰ ਹੋ ਗਏ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਪ੍ਰੈਕਟਿਸ ਕਰੋ ਜੀ, ਗਰਾਊਂਡ ਆਓ ਰੋਜ਼।
ਅੱਛਾ, ਕਿਆ ਖਾਂਦਾ ਹੁੰਦਾ ਰੋਜ਼?
ਰੋਜ਼ ਹੀ ਮੈਂ ਆਂਡੇ ਖਾਂਦਾ ਹੁੰਦਾ ਸਵੇਰੇ ਜੀ।
ਅੱਛਾ ਜੀ।
ਦੁੱਧ ਜੀ ਪੀਂਦਾ ਹੁੰਦਾ ਜੀ।
ਲੱਗਿਆ ਹੋਇਆ ਤਾਂ ਲੱਗਦਾ ਨਹੀਂ ਤੈਨੂੰ।
ਲਾ ਲਾ ਜੀ।
ਜਿਹੜੀ ਪ੍ਰੈਕਟਿਸ ਹੁੰਦੀ ਹੈ, ਕਿੰਨੇ ਘੰਟੇ ਦੀ ਪ੍ਰੈਕਟਿਸ ਤੁਸੀਂ ਕਰਦੇ ਹੋ?
4 ਘੰਟੇ ਦੀ।
4 ਘੰਟੇ ਡੇਲੀ?
ਘੰਟੇ ਸਵੇਰੇ ਜੀ, 2 ਘੰਟੇ ਸ਼ਾਮ ਨੂੰ।
ਕੋਚ ਫਿਰ, ਕੋਚ ਕੌਣ ਹੈ ਤੁਹਾਡਾ?
ਕੋਚ ਅਮਰਜੀਤ ਕੋਸਾ ਜੀ, ਅਨੰਦਪੁਰ ਸਾਹਿਬ।
ਹੈਗੇ ਆ ਇੱਥੇ?
ਇੱਥੇ ਨਹੀਂ ਹੈਗੇ ਜੀ।
ਅੱਛਾ, ਫਿਰ ਕੋਚ ਨੂੰ ਕੀ ਕਹਿਣਾ ਚਾਹੋਗੇ ਹੁਣ?
ਕੋਚ ਨੂੰ ਜੀ ਬਹੁਤ ਵਧੀਆ ਸਿਖਾਉਂਦੇ ਜੀ ਸਾਨੂੰ, ਬਹੁਤ ਵਧੀਆ ਸਿਖਾਉਂਦੇ।
ਵੀਰ ਜੀ, ਤੁਸੀਂ ਵੀ ਦੇਖਿਆ ਗਿਆ ਵੀ ਬੜੀ ਕੋਸ਼ਿਸ਼ ਕੀਤੀ ਹੈ, ਗੋਲ ਨਹੀਂ ਹੋਇਆ ਹੈਗਾ।
ਹਾਂਜੀ, ਹਾਂ।
ਤੁਹਾਨੂੰ ਲੱਗਦਾ ਵੀ ਟੱਕਰ ਦੀ ਟੀਮ ਸੀਗੀ ਇਹ?
ਦੋ ਵਧੀਆ ਟੀਮ ਸੀ, ਦੋਨੋਂ ਟੀਮਾਂ ਵਧੀਆ ਸੀਗੀਆਂ ਜੀ, ਤੇ ਜਿੰਨਾ ਹੋ ਸਕਿਆ ਆਪਾਂ ਵਧੀਆ ਜ਼ੋਰ ਲਾਇਆ ਏ ਤੇ ਐਟ the last ਜਿੱਤੇ ਆ ਜੀ।
ਅੱਛਾ, ਕਿੰਨਾ ਕੁ ਪ੍ਰੈਸ਼ਰ ਹੁੰਦਾ ਪੂਰੀ ਟੀਮ ਦੇ ਉੱਪਰ, ਕਿਉਂਕਿ ਮੇਨਟੇਨ ਕਰਕੇ ਵੀ ਰੱਖਣਾ, ਡਿਸਟ੍ਰੀਬਿਊਟ ਵੀ ਹੁੰਦੇ ਨੇ ਤੇ ਆਪਸ ਦੇ ਵਿੱਚ ਵੀ ਡਿਸਟ੍ਰੀਬਿਊਟ ਹੋ ਜਾਂਦਾ ਕਈ ਵਾਰੀ ਗੋਲ ਪਿੱਛੇ ਵੀ, ਉਹ ਕਿੰਨਾ ਕੁ ਪ੍ਰੈਸ਼ਰ ਹੁੰਦਾ ਹੈ?
ਦੇਖੋ, ਫਾਈਨਲ ਮੈਚ ਆ, ਫਾਈਨਲ ਮੈਚ ਦਾ ਪ੍ਰੈਸ਼ਰ, ਪਿਛਲੇ ਪੰਜ ਮੈਚ ਜਿੱਤ ਕੇ ਆਏ ਆ ਤੇ 3 ਦਿਨ ਦੀ ਮਿਹਨਤ ਹੁੰਦੀ ਹੈ ਤਾਂ ਪ੍ਰੈਸ਼ਰ ਤਾਂ ਹੁੰਦਾ ਜੀ, ਪਰ ਜੇ ਪ੍ਰੈਸ਼ਰ ਨੂੰ ਮੈਨੇਜ ਕਰਾਂਗੇ ਤਾਂ ਹੀ ਪਲੇਅਰ ਹੈ।
ਅੱਛਾ, ਫਿਰ ਜਿਵੇਂ ਪੂਰੀ ਟੀਮ ਹੈ, ਰਲ ਕੇ ਚੱਲਦੀ ਹੈ, ਸੱਟਾਂ ਫੇਟਾਂ ਵੀ ਲੱਗਦੀਆਂ ਨੇ, ਉਹਨਾਂ ਵਾਸਤੇ ਤੁਸੀਂ ਕੀ ਕੁਛ ਕਰਦੇ ਹੋ?
ਕਿਵੇਂ ਜੀ?
ਸੱਟਾਂ ਫੇਟਾਂ ਵੀ ਲੱਗਦੀਆਂ ਨੇ।
ਦੇਖੋ, ਉਹ ਤਾਂ ਹੁਣ ਹਰੇਕ ਚੀਜ਼ ਦੇ ਵਿੱਚ ਹੁੰਦਾ ਹੈ, ਹਨਾ? ਆਪਾਂ ਖੇਡਾਂਗੇ ਤਾਂ ਕੁਛ ਨਾ ਕੁਛ ਸੱਟ ਤਾਂ ਵੱਜਦੀ ਹੋਈ, ਪਰ ਆਪਾਂ ਬਚ ਕੇ ਖੇਡਦੇ ਆ, ਸਪੋਰਟਸਮੈਨਸ਼ਿਪ ਹੈ ਵੀ ਸੱਟ ਕਿਸੇ ਦੇ ਵੱਜੇ ਨਾ, ਹਨਾ? ਬਾਕੀ ਚਲੋ।
ਹੁਣ ਫਿਊਚਰ ਦੇ ਕੀ ਪਲਾਨ?
ਫਿਊਚਰ ਬਸ ਖੇਡ ਰਹੇ ਟੂਰਨਾਮੈਂਟ ਜੀ।
ਠੀਕ ਹੈ, ਓਕੇ।
ਓਕੇ, ਧੰਨਵਾਦ।
ਹੁੰਦਾ ਸਾਡੇ ਬੱਚਿਆਂ ਤੇ, ਸਾਡੇ ਨੌਜਵਾਨਾਂ ਤੇ, ਸਾਡੇ ਸਪੋਰਟਸ ਕਲੱਬਾਂ ਦੇ ਜਿਹੜੇ ਮੈਂਬਰ ਨੇ, ਪ੍ਰਧਾਨ ਆ ਬਰਿੰਦਰ ਜੀ ਹੋਣੀ।
ਹਾਂਜੀ, ਹਾਂਜੀ।
ਤੇ ਉਹਦੇ ਨਾਲ ਇਹ ਆ ਵੀ ਜਿੱਥੇ ਅੱਜ ਸਾਡੀ ਨੌਜਵਾਨ ਪੀੜ੍ਹੀ ਬੜਾ ਇੱਕ ਖਤਰਨਾਕ ਦੌਰ ਚੱਲ ਰਿਹਾ।
ਜੀ, ਜੀ, ਬਿਲਕੁਲ।
ਪਹਿਲਾਂ ਬੜੇ ਸੰਤਾਪ ਆਪਾਂ ਭੋਗੇ ਆ, ਹੁਣ ਫਿਰ ਜਦੋਂ ਬੱਚੇ ਆਹ ਨਸ਼ੇ ਦੇ ਚੱਕਰ ਦੇ ਵਿੱਚ ਜਾਂ ਹੋਰ ਮਾੜੀਆਂ ਆਦਤਾਂ 'ਚ ਕਿਤੇ ਪੈਂਦੇ ਆ ਤਾਂ ਖਬਰ ਪੜ੍ਹਦੇ ਆ ਤਾਂ ਬੜਾ ਦੁੱਖ ਹੁੰਦਾ। ਪਰ ਲੇਕਿਨ ਜਦੋਂ ਇਹ ਟੂਰਨਾਮੈਂਟ ਨੇ, ਟੂਰਨਾਮੈਂਟ ਹੁੰਦੇ, ਅੱਜ ਵੀ ਮੈਂ ਚੌਥੀ ਜਗ੍ਹਾ ਇੱਥੇ ਟੂਰਨਾਮੈਂਟ 'ਚ ਆਇਆ ਤੇ ਬੜੀ ਖੁਸ਼ੀ ਹੁੰਦੀ ਆ। ਜਿਹੜੇ ਬੱਚੇ ਖੇਡਦੇ ਆ, ਮਾਂ-ਬਾਪ ਦਾ ਨਾਮ ਉੱਚਾ ਕਰਦੇ ਆ, ਇਲਾਕੇ ਦਾ, ਸਾਡੇ ਦੇਸ਼ ਦਾ ਨਾਮ ਉੱਚਾ ਹੁੰਦਾ। ਤੇ ਨਵੇਂ ਜਿਹੜੇ ਬੱਚੇ ਆ, ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਦੇਖ ਕੇ ਨਾ ਬੱਚਿਆਂ ਨੂੰ ਉਹਨਾਂ 'ਚ ਜਾਗ ਲੱਗਦਾ, ਉਹ ਬੱਚੇ ਵੀ ਖੇਡਾਂ ਵੱਲ ਪ੍ਰੇਰਿਤ ਹੁੰਦੇ ਆ। ਪਿਛਲੇ ਸਮੇਂ ਦੌਰਾਨ ਵੀ ਅਸੀਂ, ਸਾਡੀ ਸਰਕਾਰ ਦੇ ਵਿੱਚ ਵੀ ਮੇਰੇ ਪਿਤਾ ਜੀ ਇੱਥੋਂ ਹਲਕਾ ਇੰਚਾਰਜ ਵੀ ਰਹੇ, ਐਮਐਲਏ ਵੀ ਰਹੇ, ਹਰ ਪਿੰਡ ਨੂੰ ਅਸੀਂ ਜਿਹੜੇ ਖੇਡ ਕਿੱਟਾਂ ਤੇ ਜਿੰਮ ਦਾ ਸਮਾਨ ਮੁਹੱਈਆ ਕਰਵਾਇਆ ਸੀਗਾ। ਮਤਲਬ ਕੋਈ ਪਿੰਡ ਇਹੋ ਜਿਹਾ ਨਹੀਂ ਸੀ ਰਿਹਾ ਜਿੱਥੇ ਅਸੀਂ ਜਿੰਮ ਦਾ ਸਮਾਨ ਤੇ ਖੇਡ ਕਿੱਟ ਨਹੀਂ ਦਿੱਤੀ ਸੀ। ਇਸ ਪਿੰਡ ਨੂੰ ਵੀ ਅਸੀਂ ਖੇਡ ਦਾ ਸਮਾਨ ਦੇ ਕੇ ਗਏ ਸੀ। ਅੱਜ ਵੀ ਬੜੀ ਖੁਸ਼ੀ ਹੋਈ, ਇਹਨਾਂ ਨੇ ਉਹ ਫੁੱਟਬਾਲ ਟੂਰਨਾਮੈਂਟ ਜੋ 3 ਦਿਨ ਦਾ ਕਰਵਾਇਆ ਤੇ ਮੈਂ ਵਧਾਈ ਦਿੰਦਾ ਵਿਨਰ ਟੀਮ ਨੂੰ, ਰਨਰ ਟੀਮ ਨੂੰ, ਜਿੰਨੇ ਬੱਚੇ ਖੇਡੇ ਆ ਉਹਨਾਂ ਸਾਰਿਆਂ ਨੂੰ, ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਨਗਰ ਪੰਚਾਇਤ ਦਾ ਸਰਦਾਰ ਬਹਾਦਰ ਸਿੰਘ ਹੋਰੀ ਖੜ੍ਹੇ ਆ, ਐਮਸੀ ਨੇ ਇੱਥੋਂ ਪ੍ਰਦੀਪ ਰੂੜਾ ਜੀ ਖੜ੍ਹੇ ਆ, ਨੰਦੀਪਾਲ ਬਾਂਸਲ ਜੀ ਖੜ੍ਹੇ ਆ, ਡਾਕਟਰ ਸਾਹਿਬ ਖੜ੍ਹੇ ਆ। ਇਹ ਸਾਰੀ ਬੜੀ ਇਹ ਸਾਡੇ ਸ਼ਹਿਰ ਦੀ ਕਰੀਮ ਆ ਇਹ, ਜਿਹੜੀ ਇਹ ਹਮੇਸ਼ਾ ਹਰ ਸਮਾਜਿਕ ਪ੍ਰੋਗਰਾਮ ਨੂੰ, ਹਰ ਖੇਤਰ ਦੇ ਵਿੱਚ ਇਹ ਯੋਗਦਾਨ ਪਾਉਂਦੇ ਆ। ਅੱਜ ਇਹ ਬੱਚਿਆਂ ਨੂੰ ਸਾਰੇ ਉਤਸ਼ਾਹ ਦੇਣ ਦੇ ਲਈ, ਬੱਚਿਆਂ ਨੂੰ ਹੌਸਲਾ ਦੇਣ ਦੇ ਲਈ ਇੱਥੇ ਆਏ ਆ। ਇਹਨਾਂ ਦਾ ਵੀ ਬਹੁਤ ਧੰਨਵਾਦ ਤੇ ਮੈਂ ਕਲੱਬ ਦੇ ਮੈਂਬਰ ਤੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਸਾਨੂੰ ਵੀ ਬੁਲਾ ਕੇ ਉਹਨਾਂ ਨੇ ਇੱਥੇ ਸੰਗਤ ਦੇ ਦਰਸ਼ਨ ਕਰਾਏ ਆ ਤੇ ਇੱਥੇ ਆਉਣ ਦਾ ਮਾਣ ਮਹਿਸੂਸ ਕਰਦੇ ਹਾਂ, ਮੌਕਾ ਮਿਲਿਆ। ਤੇ ਮੈਂ ਫਿਰ ਵਧਾਈ ਦਿੰਦਾ ਸਮੁੱਚੇ ਕਲੱਬ ਨੂੰ, ਸਮੁੱਚੇ ਪਲੇਅਰਾਂ ਨੂੰ ਤੇ ਪ੍ਰਬੰਧਕਾਂ ਨੂੰ ਵੀ ਹਰ ਸਾਲ ਇਸੇ ਤਰ੍ਹਾਂ ਇਹ ਕਰਵਾਉਂਦੇ ਰਹਿਣ ਤੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ।
ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਚਾਹੀਦਾ ਨਹੀਂ ਹੈਗਾ ਵੀ ਇਹਨਾਂ ਨੂੰ ਡਾਈਟ ਪ੍ਰੋਵਾਈਡ ਕਰਾਇਆ ਜਾਵੇ? ਤੁਸੀਂ ਤਾਂ ਇਹ ਇੰਸਟਰੂਮੈਂਟ ਨੇ, ਗਰਾਊਂਡ ਪ੍ਰੋਵਾਈਡ ਕਰਵਾ ਦੋਗੇ, ਜਿੰਮਾਂ ਪ੍ਰੋਵਾਈਡ ਕਰਵਾ ਦੋਗੇ, ਲੇਕਿਨ ਡਾਈਟ ਵੀ ਤਾਂ ਜ਼ਰੂਰੀ ਹੈ।
ਹਾਂ ਬਿਲਕੁਲ, ਦੇਖੋ ਜਿੰਨਾ, ਦੇਖੋ ਧਾਰਮਿਕ ਆਗੂ ਵੀ, ਬਾਕੀ ਹਰ ਕੋਈ ਇਨਸਾਨ ਜਿਹੜਾ ਇਹ ਕਰ ਸਕਦਾ ਤਾਂ ਜ਼ਰੂਰ ਡਾਈਟ ਵੀ ਪ੍ਰੋਵਾਈਡ ਕਰਾਵੇ ਤੇ ਹੋਰ ਵੀ ਜਿਹੜੀਆਂ ਮਤਲਬ ਜ਼ਰੂਰਤਾਂ ਨੇ ਪਲੇਅਰਾਂ ਨੂੰ, ਉਹ ਸਾਰੀਆਂ ਦੇਣੀਆਂ ਚਾਹੀਦੀਆਂ ਨੇ। ਅਸੀਂ ਇਸ ਸ਼ਹਿਰ ਦੇ ਵਿੱਚ ਜਿਹੜਾ ਗਰਾਊਂਡ ਬਣਿਆ, ਉਸ ਗਰਾਊਂਡ ਦੇ ਲਈ ਮੇਰੇ ਪਿਤਾ ਜੀ ਦਾ ਵੱਡਾ ਵੱਡਾ ਯੋਗਦਾਨ ਰਿਹਾ। ਉਹ ਉਸ ਸਮੇਂ ਸਰਕਾਰ ਸੀਗੀ, ਉਹਨਾਂ ਦੇ ਹੱਥ 'ਚ ਵੀ, ਮਤਲਬ ਹਲਕਾ ਇੰਚਾਰਜ ਸੀ, ਐਮਐਲਏ ਸੀਗੇ ਉਦੋਂ। ਤੇ ਜਿਹੜਾ ਕੁਰਾਲੀ ਦਾ ਗਰਾਊਂਡ ਸੀਗਾ, ਇਹਦੀ ਕੋਈ ਸਥਿਤੀ ਹੋਰ ਬਣ ਗਈ ਸੀ। ਲੇਕਿਨ ਬਾਦਲ ਸਾਹਿਬ ਨਾਲ ਗੱਲ ਕਰੀ, ਬਾਦਲ ਸਾਹਿਬ ਨਾਲ ਗੱਲ ਕਰਕੇ ਜਿਹੜਾ ਗਰਾਊਂਡ ਬਣਵਾਇਆ ਤੇ ਉਹਦੇ ਲਈ ਉਹ ਸਟੇਡੀਅਮ ਬਣਿਆ ਜੋ, ਉਹਦੇ ਲਈ ਲੱਖਾਂ ਰੁਪਈਆ ਵੀ ਬਾਦਲ ਸਾਹਿਬ ਨੇ ਦਿੱਤਾ, ਉੱਥੇ ਆਪਾਂ ਸਟੇਡੀਅਮ ਬਣਾਇਆ ਤੇ ਅੱਜ ਉਹ ਗਰਾਊਂਡ ਆ ਜਿਹੜਾ ਉਹ ਆਪਣਾ ਨਾਮਣਾ ਖੱਟ ਰਿਹਾ ਨੌਜਵਾਨ।
ਬਹੁਤ ਰੱਜ ਕੇ ਸੇਵਾ ਕਰੀ ਹੈ, ਸਾਡੇ ਨਗਰ ਦੀ ਵੀ ਸੇਵਾ ਕਰੀ ਹੈ। ਔਰ ਮੈਂ ਆਪਣੇ ਨਗਰ ਨਿਵਾਸੀਆਂ ਵੱਲੋਂ ਬਡਾਲੀ ਸਾਹਿਬ ਦਾ ਨਗਰ ਵਿਖੇ, ਗਰਾਊਂਡ ਵਿਖੇ ਟੂਰਨਾਮੈਂਟ ਵਿੱਚ ਪਹੁੰਚਣ ਉੱਤੇ ਧੰਨਵਾਦ ਕਰਦਾ। ਸ਼ੇਰੇ ਪੰਜਾਬ ਸਪੋਰਟਸ ਕਲੱਬ ਦੇ ਪ੍ਰਧਾਨ ਵਰਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਵੀ ਮੈਂ ਬਡਾਲੀ ਸਾਹਿਬ ਦਾ ਨੂੰ ਨਿੱਘੀ ਜੀ ਆਇਆਂ ਤੇ ਉਹਨਾਂ ਦਾ ਧੰਨਵਾਦ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।